ਪੰਜਾਬ ਦਾ 2 ਦਿਨਾਂ ਦਾ, 2 ਰੋਜ਼ਾ ਜਿਹੜਾ ਵਿਸ਼ੇਸ਼ ਇਜਲਾਸ ਸੀ ਵਿਧਾਨ ਸਭਾ ਦਾ, ਉਹ ਅੱਜ ਸ਼ੁਰੂ ਹੋਇਆ। ਇਹ ਜਿਹੜਾ ਇਜਲਾਸ ਸੀ, ਇਹ ਕਾਫੀ ਹੰਗਾਮਾ ਭਰਿਆ ਹੋਣਾ ਸੀਗਾ, ਕਿਉਂਕਿ ਇਹਦੇ ਚ ਆਸ ਕੀਤੀ ਜਾ ਰਹੀ ਸੀ ਕਿ ਸਰਕਾਰ ਨੇ ਜਿਹੜੇ ਵਿਰੋਧੀ ਧਿਰਾਂ ਨੇ ਉਹਨਾਂ ਨੂੰ ਕਰੜੇ ਹੱਥੀਂ ਲੈਣਾ ਵਾ, ਉਹਨਾਂ ਨੂੰ ਇਹ ਕਹਿਣਾ ਵਾ ਕਿ ਤੁਸੀਂ ਹੁਣ ਤੱਕ ਮੰਗ ਕਰਦੇ ਰਹੇ ਜੇ ਵੀ ਜਿਹੜੇ ਮਗਰਮੱਛ ਨੇ ਉਹ ਫੜੋ, ਤੇ ਅਸੀਂ ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਫੜਿਆ ਵਾ ਤੇ ਤੁਸੀਂ ਉਹਦੇ ਸਮਰਥਕ ਦੇ ਵਿੱਚ ਸਟੇਟਮੈਂਟਸ ਦੇ ਰਹੇ ਜੇ। ਸੋ ਸਰਕਾਰ ਨੇ ਇੱਕ ਤਰੀਕੇ ਨਾਲ ਆਪੋਜੀਸ਼ਨ ਤੇ ਅਟੈਕ ਲਾਂਚ ਕਰਨਾ ਸੀ। ਦੂਜੇ ਪਾਸੇ ਜਿਹੜੇ ਵਿਰੋਧੀ ਧਿਰ ਨੇ, ਉਹਨਾਂ ਨੇ ਪਲਾਨ ਕੀਤਾ ਸੀ ਕਿ ਸਰਕਾਰ ਨੂੰ ਅਸੀਂ ਦੋ ਤਿੰਨ ਮਸਲਿਆਂ ਦੇ ਉੱਤੇ ਇਸ ਵਿਧਾਨ ਸਭਾ ਇਜਲਾਸ ਦੇ ਵਿੱਚ ਰਗੜਨਾ ਵਾ। ਪਹਿਲਾ ਤੇ ਅਮਨ ਕਾਨੂੰਨ ਦੀ ਵਿਵਸਥਾ, ਕਿਉਂਕਿ ਆਪਾਂ ਵੇਖਿਆ ਹੀ ਆ ਕਿ ਪਿਛਲੇ 10 ਦਿਨਾਂ 'ਚ ਚਾਰ ਪੰਜ ਵੱਡੀਆਂ ਵਾਰਦਾਤਾਂ ਹੋਈਆਂ ਵਾ, ਕਤਲ ਦੀਆਂ ਵਾਰਦਾਤਾਂ ਜਾਂ ਲੋਕਾਂ ਤੇ ਹਮਲੇ ਹੋਏ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਵਾ ਔਰ ਅਬੋਹਰ ਦੇ ਵਿੱਚ ਇੱਕ ਬਿਜ਼ਨਸਮੈਨ ਦਾ ਕਤਲ ਵੀ ਸੋਮਵਾਰ ਨੂੰ ਹੋ ਗਿਆ, ਜਿਹਦੇ ਬਾਰੇ ਆਪਾਂ ਕੱਲ੍ਹ ਗੱਲ ਕੀਤੀ ਸੀ। ਸੋ ਵਿਰੋਧੀ ਧਿਰਾਂ ਨੇ ਸਰਕਾਰ ਨੂੰ ਅਮਨ ਕਾਨੂੰਨ ਦੀ ਵਿਵਸਥਾ ਦੇ ਉੱਪਰ ਕਾਰਨਰ ਕਰਨਾ ਸੀ, ਕਾਰਨਰ ਕਰਨਾ ਹੈ ਔਰ ਨਾਲ ਨਾਲ ਉਹਨਾਂ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਜਿਹਦੇ ਤਹਿਤ 24,000 ਏਕੜ ਲੁਧਿਆਣੇ ਦੇ ਕੋਲ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਉਹਦੇ ਉੱਪਰ ਉਹਨਾਂ ਨੇ ਸਰਕਾਰ ਨੂੰ ਕੁਝ ਤਿੱਖੇ ਸਵਾਲ ਪੁੱਛਣੇ ਸਨ। ਲੇਕਿਨ ਜਿਹੜਾ ਪਹਿਲੇ ਦਿਨ ਦਾ ਇਜਲਾਸ ਹੈ, ਸਿਰਫ 11 ਮਿੰਟ ਦੇ ਵਿੱਚ ਹੀ ਖਤਮ ਹੋ ਗਿਆ। ਜਿਹੜੀਆਂ ਵਿਛੜੀਆਂ ਰੂਹਾਂ ਵਾ, ਉਹਨਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਔਰ ਉਸ ਤੋਂ ਬਾਅਦ ਇਜਲਾਸ ਜਿਹੜਾ ਵਾ ਇਹ ਉੱਠ ਗਿਆ। ਮੇਰੇ ਮੁਤਾਬਕ ਇਹ ਬਿਲਕੁਲ ਗਲਤ ਪਿਰਤ ਆ, ਕਿਉਂਕਿ ਇੱਕ ਦਿਨ ਦਾ ਇਜਲਾਸ ਜਿਹੜਾ ਵਾ, ਉਹਦੇ ਲਈ ਸਿਕਿਉਰਿਟੀ ਇੰਤਜ਼ਾਮ ਜਾਂ ਹੋਰ ਜਿਹੜੇ ਇੰਤਜ਼ਾਮ ਹੁੰਦੇ ਆ, ਉਹ ਕਾਫੀ ਮਹਿੰਗੇ ਪੈਂਦੇ ਆ। ਕਈ ਲੱਖਾਂ, ਇੱਕ ਅੰਦਾਜ਼ੇ ਮੁਤਾਬਕ ਤੇ ਆਲਮੋਸਟ 70-80 ਲੱਖ ਰੁਪਈਆ ਇੱਕ ਦਿਨ ਦੇ ਇਜਲਾਸ ਤੇ ਖਰਚ ਹੋ ਜਾਂਦਾ ਵਾ। ਸੋ 11 ਮਿੰਟ ਦੇ ਸਿਰਫ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਕ ਦਿਨ ਦਾ ਇਜਲਾਸ ਸੱਦਣ ਦਾ ਜਾਂ ਇੱਕ ਦਿਨ ਦਾ ਸੈਸ਼ਨ ਕਰਨ ਦਾ ਕੋਈ ਮਕਸਦ ਨਹੀਂ। ਸ਼ਰਧਾਂਜਲੀਆਂ ਤੋਂ ਬਾਅਦ ਬ੍ਰੇਕ ਦਿੱਤੀ ਜਾ ਸਕਦੀ ਹੈ, ਹਾਊਸ ਨੂੰ ਐਡਜਰਨ ਕੀਤਾ ਜਾ ਸਕਦਾ ਔਰ ਫਿਰ ਉਹਨੂੰ ਸੱਦ ਕੇ ਦੁਬਾਰਾ ਦਿਨ ਦਾ ਜਿਹੜਾ ਬਿਜ਼ਨਸ ਹੈ, ਉਹਦੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਪਰ ਅਫਸੋਸ ਕਿ ਪਹਿਲੇ ਦਿਨ ਦਾ ਜਿਹੜਾ ਵਿਸ਼ੇਸ਼ ਇਜਲਾਸ ਸੀ, 2 ਦਿਨਾਂ ਦਾ ਇਜਲਾਸ ਹੈ ਟੋਟਲ, ਪਹਿਲੇ ਦਿਨ ਦਾ ਇਜਲਾਸ ਜਿਹੜਾ ਵਾ ਸਿਰਫ 11 ਮਿੰਟ ਦੇ ਬਾਅਦ ਹੀ ਉੱਠ ਗਿਆ। ਸੋ ਇਹਦੇ ਤੇ ਆਬਵੀਅਸਲੀ ਵਿਰੋਧੀ ਧਿਰਾਂ ਕਾਫੀ ਖਫਾ ਨੇ ਔਰ ਆਮ ਲੋਕ ਵੀ ਇਸ ਤੇ ਕਾਫੀ ਖਫਾ ਵਾ ਵੀ ਇਹ ਕੀ ਤਮਾਸ਼ਾ ਜਿਹੜਾ ਵਾ, ਤੁਸੀਂ ਜਾਂ ਤੇ 2 ਦਿਨ ਦੇ ਥਾਂ ਤੇ 5 ਦਿਨ ਦਾ ਕਰ ਦਿਓ ਕਿ ਪਹਿਲੇ ਦਿਨ ਸਿਰਫ ਅਸੀਂ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦੇਣੀ ਆ। ਹਾਲਾਂਕਿ ਮੇਰਾ ਮੰਨਣਾ ਵਾ ਕਿ ਸਿਰਫ ਸ਼ਰਧਾਂਜਲੀਆਂ ਵਾਸਤੇ ਸੈਸ਼ਨ ਸੱਦਣ ਦਾ, ਇੱਕ ਦਿਨ ਦਾ ਇਜਲਾਸ ਕਰਨ ਦਾ ਕੋਈ ਮਕਸਦ ਨਹੀਂ। ਖੈਰ, ਹੁਣ ਦੇਖਦੇ ਹਾਂ ਕਿ ਕੱਲ੍ਹ ਦੇ ਇਜਲਾਸ ਦੇ ਵਿੱਚ ਕੀ ਕੁਝ ਹੋਵੇਗਾ ਔਰ ਕੀ ਵਾਕਈ ਉਹ ਜਿਹੜੇ ਮਸਲੇ ਜਿਹੜੇ ਚੁੱਕਣੇ ਸੀ, ਉਹ ਇੱਕ ਦਿਨ ਦੇ ਵਿੱਚ ਸਾਰੇ ਮਸਲੇ ਚੁੱਕੇ ਜਾਣਗੇ, ਉਹਨਾਂ ਸਾਰੇ ਮਸਲਿਆਂ ਤੇ ਵਿਚਾਰ ਚਰਚਾ ਹੋ ਸਕੇਗੀ। ਹਾਲਾਂਕਿ ਮੇਰਾ ਮੰਨਣਾ ਵਾ ਕਿ ਡਰੱਗਸ ਦੇ ਉੱਤੇ ਘੱਟੋ ਘੱਟ ਇੱਕ ਦਿਨ, ਅਮਨ ਕਾਨੂੰਨ ਦੀ ਵਿਵਸਥਾ ਤੇ ਘੱਟੋ ਘੱਟ ਇੱਕ ਦਿਨ, ਲੈਂਡ ਪੂਲਿੰਗ ਪਾਲਿਸੀ ਤੇ ਘੱਟੋ ਘੱਟ 2 ਦਿਨ ਦੇਣ ਦੀ ਲੋੜ ਹੈ ਔਰ ਹੋਰ ਵੀ ਕੁਝ ਮਸਲੇ ਨੇ। ਸੋ ਇਹ ਮੇਰਾ ਖਿਆਲ ਹੈ ਕਿ ਵਿਸ਼ੇਸ਼ ਇਜਲਾਸ ਜੇ ਸੱਦਿਆ ਹੀ ਆ ਤੇ ਘੱਟੋ ਘੱਟ 4-5 ਦਿਨ ਦਾ ਇਜਲਾਸ ਜ਼ਰੂਰ ਹੋਣਾ ਚਾਹੀਦਾ ਸੀ। ਖੈਰ, ਸਿਰਫ 2 ਦਿਨਾਂ ਦਾ ਇਜਲਾਸ ਆ, ਦੇਖਦੇ ਹਾਂ ਕਿ ਕਈ ਵਾਰ ਇਜਲਾਸ ਦੇ ਦੌਰਾਨ ਵੀ ਉਹਨੂੰ ਐਕਸਟੈਂਡ ਵੀ ਕੀਤਾ ਜਾ ਸਕਦਾ। ਅਸੀਂ ਆਸ ਕਰਦੇ ਹਾਂ ਕਿ ਇਹਨੂੰ ਐਕਸਟੈਂਡ ਕੀਤਾ ਜਾਊਗਾ, ਲੇਕਿਨ ਉਹਦੇ 'ਚ ਫਿਰ ਜਿਹੜੀ ਆਪੋਜੀਸ਼ਨ ਹੈ ਉਹਨਾਂ ਨੂੰ ਪ੍ਰੋਪਰ ਟਾਈਮ ਨਹੀਂ ਦਿੱਤਾ ਜਾਂਦਾ ਆਪਣੀ ਤਿਆਰੀ ਕਰਨ ਦਾ। ਇਸ ਤੋਂ ਬਾਅਦ ਫਿਰ ਅਗਲੀ ਵੱਡੀ ਖਬਰ ਜਿਹੜੀ ਆ ਉਹ ਕੈਨੇਡਾ ਤੋਂ ਆ। ਉੱਥੇ ਲੁੱਟ ਖੋਹ ਦੇ ਕੇਸਿਸ ਦੇ ਵਿੱਚ 5 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਇੰਜ ਲੱਗ ਰਿਹਾ ਵਾ ਕਿ ਪੰਜੇ ਦੇ ਪੰਜ ਪੰਜਾਬੀ ਨੇ, ਸਿੱਖ ਨੇ ਜਾਂ ਪੰਜਾਬ ਦੇ ਪਰਿਵਾਰਾਂ ਤੋਂ ਨੇ। ਇਹਨਾਂ ਚੋਂ 2 ਨਾਬਾਲਿਗ ਨੇ। ਇਹ ਪੀਲ ਪੁਲਿਸ, ਪੀਲ ਜਿਹੜਾ ਵਾ ਇਹ ਜੀਟੀਏ ਦਾ ਏਰੀਆ ਵਾ, ਬਰੈਂਪਟਨ, ਮਿਸੀਸਾਗਾ, ਇਸ ਏਰੀਏ ਨੂੰ ਪੀਲ ਰੀਜਨ ਕਹਿੰਦੇ ਆ। ਇਹਦੇ ਚ 5-6 ਟਾਊਨਸ ਆ ਔਰ ਪੀਲ ਰੀਜਨ ਦੀ ਪੁਲਿਸ ਨੇ ਦੱਸਿਆ ਵਾ ਕਿ ਇਹਦਾ ਜਿਹੜਾ ਸਰਗਨਾ ਵਾ ਪ੍ਰਿਤਪਾਲ ਕੂਨਰ, ਉਹਦੀ ਹਾਲੀ ਭਾਲ ਆ, ਲੇਕਿਨ ਜਿਹੜੇ 5 ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਚੋਂ 2 ਨਾਬਾਲਿਗ ਨੇ ਔਰ 3 ਜਿਹੜੇ ਜਿਨ੍ਹਾਂ ਦੇ ਨਾਮ ਨਾਲ ਰਿਲੀਜ਼ ਕੀਤੇ ਉਹ ਨਾਂ ਨੇ ਹਰਦਿਆਲ ਸਿੰਘ ਮਹਿਰੋਕ, ਰਿਦਮਪ੍ਰੀਤ ਸਿੰਘ ਤੇ ਅਭਿਜੋਤ। ਇਹ ਤਿੰਨੇ ਪੰਜਾਬੀਆਂ ਦੇ ਨਾਮ, ਸਿੱਖ ਪਰਿਵਾਰਾਂ ਦੇ ਨਾਂ ਲੱਗਦੇ ਆ। ਇਸ ਮਸਲੇ ਦੇ ਉੱਪਰ ਮੈਂ 2-3 ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਇੱਕ ਤੇ ਇਹ ਲਗਾਤਾਰ ਹੁਣ ਜਿਹੜੇ ਬਰੈਂਪਟਨ ਏਰੀਆ ਦੇ ਵਿੱਚ ਨੌਜਵਾਨ ਫੜੇ ਜਾ ਰਹੇ ਆ ਉਹ ਪੰਜਾਬੀ ਨੇ। ਇਹ ਬਹੁਤ ਇੱਕ ਚਿੰਤਾਜਨਕ ਗੱਲ ਆ, ਕਿਉਂਕਿ ਡਰੱਗਸ ਦਾ ਜਿਹੜਾ ਗੈਂਗਸਟਰ ਦਾ ਮਸਲਾ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਇੰਜ ਲੱਗ ਰਿਹਾ ਵਾ ਕਿ ਇਹਨੂੰ ਕੈਨੇਡਾ ਤੱਕ ਵੀ ਇਹ ਮਸਲਾ ਪਹੁੰਚ ਗਿਆ ਵਾ। ਸੋ ਇਹ ਲੁੱਟਾਂ ਖੋਹਾਂ ਕਰਦੇ ਸਨ, ਲੋਕਾਂ ਨੂੰ ਸੋਸ਼ਲ ਮੀਡੀਆ ਤੇ ਲੋਕਾਂ ਦੇ ਨੇੜੇ ਹੋ ਜਾਂਦੇ ਸਨ, ਉਸ ਤੋਂ ਬਾਅਦ ਫਿਰ ਇਹ ਪਿਸਟਲ ਦੀ ਨੋਕ ਦੇ ਉੱਤੇ ਲੋਕਾਂ ਤੋਂ ਲੁੱਟ ਖੋਹ ਕਰਦੇ ਸਨ। ਦੂਸਰਾ ਪਹਿਲੂ ਜਿਹੜਾ ਬੜਾ ਚਿੰਤਾਜਨਕ ਹੈ, ਪਹਿਲਾਂ ਤੇ ਆਪਣੇ ਪੰਜਾਬੀ ਜਿਹੜੇ ਨੇ ਕੈਨੇਡਾ ਆ ਕੇ ਵੀ ਇਹ ਕਿਹੜੇ ਕੰਮਾਂ 'ਚ ਪਏ ਨੇ। ਦੂਸਰਾ ਚਿੰਤਾਜਨਕ ਦਾ ਜਿਹੜਾ ਵਿਸ਼ਾ ਵਾ ਖਾਸ ਕਰਕੇ ਜਿਹਦੇ ਉੱਪਰ ਮੈਂ ਟਿੱਪਣੀ ਕਰਨੀ ਚਾਹੁੰਦਾ ਵਾਂ, ਉਹ ਹੈ ਕਿ ਇਹ ਨਾਬਾਲਿਗ, ਇਹ ਜਿਹੜੇ ਬੰਦੇ ਫੜੇ ਗਏ ਨੇ ਇਹ ਵੀ ਬੱਚੇ 17-18 ਸਾਲ ਦੇ ਨੇ, ਸ਼ਾਇਦ 19 ਸਾਲ ਦੇ ਹੋਣਗੇ। 2 ਨਾਬਾਲਿਗ ਨੇ, ਇਹਦਾ ਮਤਲਬ ਉਹ 16 ਸਾਲ ਤੋਂ ਵੀ ਘੱਟ ਨੇ। ਸੋ ਜਿਹੜੇ ਪੇਰੈਂਟਸ 10ਵੀਂ ਤੋਂ ਬਾਅਦ 10+2 ਤੋਂ ਬਾਅਦ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਆ, ਉਹ ਉਹਦੇ ਤੇ ਮੁੜ ਵਿਚਾਰ ਕਰਨ, ਕਿਉਂਕਿ ਇਹ ਬੱਚੇ ਇੱਥੇ ਆ ਕੇ ਬਿਲਕੁਲ ਬੇਲਗਾਮ ਹੋ ਜਾਂਦੇ ਆ ਔਰ ਤੁਸੀਂ ਵੇਖ ਹੀ ਲਿਆ ਕਿ ਕੀ ਹਾਲ ਹੋਇਆ ਵਾ। ਹਾਲਾਂਕਿ ਇਹ ਪਤਾ ਨਹੀਂ ਕਿ ਇਹਨਾਂ ਦੇ ਵਿੱਚੋਂ ਪੰਜਾਂ ਦੇ ਵਿੱਚੋਂ ਜਾਂ ਛੇਆਂ ਦੇ ਵਿੱਚੋਂ ਕਿੰਨੇ ਕੈਨੇਡੀਅਨ ਬੋਰਨ ਨੇ ਤੇ ਕਿੰਨੇ ਇੱਥੇ ਪੜ੍ਹਨ ਵਾਸਤੇ ਆਏ ਸਨ। ਲੱਗਦਾ ਤੇ ਇਹ ਵਾ ਵੀ ਕੈਨੇਡੀਅਨ ਬੋਰਨ ਨੇ। ਸੋ ਇਹ ਮੇਰੇ ਖਿਆਲ ਇੱਕ ਆਪਣੀ ਕਮਿਊਨਿਟੀ ਵਾਸਤੇ, ਆਪਣੀ ਕੌਮ ਵਾਸਤੇ, ਆਪਣੇ ਦੇਸ਼ ਵਾਸਤੇ ਇਹ ਇੱਕ ਬਹੁਤ ਚਿੰਤਾ ਦਾ ਵਿਸ਼ਾ ਵਾ, ਜਿਵੇਂ ਕੈਨੇਡਾ ਦੇ ਵਿੱਚ ਇਹ ਸ਼ਖਸ ਜਿਹੜੇ ਨੇ ਇਹ ਫੜੇ ਗਏ ਆ। ਇਸ ਤੋਂ ਬਾਅਦ ਅਗਲੀ ਖਬਰ ਆ ਕਿ ਪੰਜਾਬ ਸਰਕਾਰ ਨੇ ਲਾਰੈਂਸ ਬਿਸ਼ਨੋਈ, ਜਿਹਨੂੰ ਗੁਜਰਾਤ ਜੇਲ੍ਹ 'ਚ ਰੱਖਿਆ ਗਿਆ ਵਾ, ਉਹਦੇ ਗੁਜਰਾਤ ਜੇਲ੍ਹ 'ਚ ਰੱਖਣ ਉੱਪਰ ਪੰਜਾਬ ਸਰਕਾਰ ਨੇ ਸਵਾਲ ਚੁੱਕੇ ਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੱਲ੍ਹ ਪ੍ਰੈਸ ਵਾਰਤਾ ਕਰਕੇ ਕਿਹਾ, ਸਵਾਲ ਪੁੱਛਿਆ ਕਿ ਕੇਂਦਰ ਕਿਉਂ ਲਾਰੈਂਸ ਬਿਸ਼ਨੋਈ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਨਹੀਂ ਭੇਜ ਰਹੇ।
ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਲਾਰੈਂਸ ਬਿਸ਼ਨੋਈ 2015 ਤੋਂ ਗ੍ਰਿਫਤਾਰ ਆ ਔਰ 2023 ਤੋਂ ਉਹ ਸਬਰਮਤੀ, ਸਤੰਬਰ 2023 ਤੋਂ ਉਹ, ਅਗਸਤ 2023 ਤੋਂ ਉਹ ਗਵਰਨਮੈਂਟ ਆਫ ਇੰਡੀਆ ਦੇ ਆਰਡਰ ਤਹਿਤ ਉਹ ਗੁਜਰਾਤ ਦੀ ਸਬਰਮਤੀ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਕੋਈ 195 ਕਰੋੜ ਦਾ ਡਰੱਗ ਰੈਕੇਟ ਹੈ ਜਿਹਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਹੋਇਆ ਵਾ ਔਰ ਉਦੋਂ ਤੋਂ ਬਾਅਦ ਉਹ ਉੱਥੇ ਹੀ ਆ। ਹੁਣ ਸਵਾਲ ਇਹ ਉੱਠਦਾ ਵਾ ਕਿ ਜੋ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹਨੂੰ ਉੱਥੇ ਕਿਉਂ ਰੱਖਿਆ ਜਾ ਰਿਹਾ ਵਾ, ਕੀ ਉਹਨੂੰ ਕੇਂਦਰ ਇਸਤੇਮਾਲ ਕਰ ਰਿਹਾ ਵਾ? ਪਰ ਇੱਥੇ ਕੇਂਦਰ ਇਹ ਵੀ ਕਹਿ ਸਕਦਾ ਵਾ ਕਿ ਪੰਜਾਬ ਦੀਆਂ ਜੇਲ੍ਹਾਂ 'ਚ, ਜਦੋਂ ਪੰਜਾਬ ਦੇ ਵਿੱਚ ਸੀ, ਜਦੋਂ ਉੱਥੋਂ ਰਾਜਸਥਾਨ ਲੈ ਜਾਇਆ ਗਿਆ ਜਾਂ ਪੰਜਾਬ ਦੀਆਂ ਜੇਲ੍ਹਾਂ 'ਚ ਖਰੜ 'ਚ ਰੱਖਿਆ ਗਿਆ ਜਾਂ ਪੁਲਿਸ ਸਟੇਸ਼ਨ 'ਚ ਰੱਖਿਆ ਗਿਆ, ਉੱਥੇ ਉਹਦੇ ਇੰਟਰਵਿਊ ਕਰਵਾਏ ਗਏ, ਕਿਉਂਕਿ ਸਤੰਬਰ 2022 ਦੇ ਵਿੱਚ ਉਹਦੇ ਇੰਟਰਵਿਊ ਕਾਫੀ ਵਾਇਰਲ ਹੋਏ ਸਨ ਔਰ ਉਸ ਤੋਂ ਬਾਅਦ ਫਿਰ ਕੇਂਦਰ ਹੁਣ ਬਿਲਕੁਲ ਕਹਿ ਸਕਦਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਉਹਦੀ ਮੰਗ ਤੇ ਕਰ ਰਹੇ ਜੇ ਪੰਜਾਬ 'ਚ ਭੇਜੋ, ਲੇਕਿਨ ਤੁਹਾਡੇ ਤੋਂ ਤੇ ਕੰਟਰੋਲ ਹੀ ਨਹੀਂ ਹੁੰਦੇ ਆਪਣੇ ਜਿਹੜੇ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਸੋ ਇਹ ਵੀ ਇੱਕ ਬਹੁਤ ਵੱਡਾ ਮਸਲਾ। ਸੋ ਤਿੰਨ ਚਾਰ ਇਹ ਵੱਡੀਆਂ ਖਬਰਾਂ ਸਨ ਜਿਨ੍ਹਾਂ ਬਾਰੇ ਮੈਂ ਸੋਚਿਆ ਕਿ ਆਪਣਾ ਐਨਾਲਿਸਿਸ ਜਿਹੜਾ ਵਾ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂ।